ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਹਾਂਜੀ, ਜਿੰਨੇ ਵੀ ਭਰਾ ਆਪਣੇ YouTube channel ਨਾਲ ਜੁੜੇ ਹੋਏ ਨੇ ਜਾਂ ਜਿਹੜੇ ਨਵੇਂ ਨੇਗੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਲਈ ਆਪਾਂ ਲੈ ਕੇ ਆਏ ਕਿ ਹੁਣ ਜਿਹੜਾ ਮੌਸਮ ਚੱਲ ਰਿਹਾ, ਬੱਕਰੀਆਂ ਦਾ ਨਾ ਵੈਕਸੀਨ ਜ਼ਰੂਰ ਕਰਾਓ ਈ ਟੀ ਦੀ। E T plus T T ਦੀ ਮਲਟੀ ਡੋਜ਼ ਵਾਲੀ ਵੈਕਸੀਨ ਆਉਂਦੀ ਹੁੰਦੀ ਆ, ਉਹ ਬੱਕਰੀਆਂ ਨੂੰ ਜ਼ਰੂਰ ਕਰਾਓ, ਕਿਉਂਕਿ ਜਦੋਂ ਹਾੜੀ ਦਾ ਮੌਸਮ ਦੇ ਵਿੱਚ ਇਹ ਜ਼ਿਆਦਾਤਰ ਇਹ ਐਕਟਿਵ ਹੁੰਦੀ ਹੈ ਬਿਮਾਰੀ। ਅਤੇ ਇਹਦੇ ਲੱਛਣ ਜਿਹੜੇ ਪੁਰਾਣੇ ਭਰਾ ਨੇਗੇ ਫਾਰਮ ਕਰਦੇ ਨੇ ਜਾਂ ਜਿਹੜੀ ਵੀ ਉਹਨਾਂ ਨੂੰ ਪਤਾ ਹੀ ਆ ਬਈ ਬੱਕਰੀ ਨੂੰ ਨਾ ਕਾਲੇ ਰੰਗ ਦੀ ਮੋਕ ਲੱਗਦੀ ਆ ਅਤੇ ਬੱਕਰੀ ਦੇ ਇੱਕਦਮ ਦਰਦ ਉੱਠਦਾ ਅਤੇ ਬਹੁਤ ਬੱਕਰੀਆਂ ਦਾ ਨੁਕਸਾਨ ਵੀ ਹੋ ਜਾਂਦਾ। ਅਤੇ ਇਹਦਾ ਇੱਕੋ ਇੱਕ ਹੱਲ ਆ ਵੀ ਹੈ ਨਾ, ਇਹਦੀ ਟਾਈਮ ਸਿਰ ਇਹਦੀ ਨਾ ਵੈਕਸੀਨ ਜ਼ਰੂਰ ਕਰਾਓ। ਅਤੇ ਅਤੇ ਭਰਾਵਾਂ ਨੂੰ ਬੇਨਤੀ ਹੋਈ ਆ ਕਿ ਕਿਸੇ ਦਾ ਐਵੇਂ ਨੁਕਸਾਨ ਨਾ ਹੋਵੇ, ਅਤੇ ਜਾਨਵਰ ਬਹੁਤ ਮਹਿੰਗੇ ਨੇ ਅੱਜ ਕੱਲ੍ਹ, ਬਣਦੇ ਬਹੁਤ ਔਖੇ ਨੇ। ਅਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।